ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ, ਮੈਂ ਰਵਿੰਦਰ ਕੌਰ ਤੇ ਸਵਾਗਤ ਹੈ ਤੁਹਾਡਾ Ravinder fabric ਤੇ। Ravinder fabric ਤੇ ਤੁਸੀਂ ਦੇਖ ਸਕਦੇ ਜੇ ਲੇਡੀ ਸੂਟਾਂ ਦੀ ਤੇ ਰੈਡੀਮੇਡ ਦੀ ਬਹੁਤ ਸਾਰੀ ਵੈਰਾਈਟੀ। ਨਵੀਂ ਨਵੀਂ ਵੈਰਾਈਟੀ ਨੂੰ ਦੇਖਣ ਵਾਸਤੇ ਤੁਸੀਂ ਮੇਰੇ ਚੈਨਲ ਨੂੰ ਲਾਈਕ ਕਰੋ, ਸ਼ੇਅਰ ਕਰੋ ਤੇ ਸਬਸਕ੍ਰਾਈਬ ਕਰੋ, ਠੀਕ ਹੈ ਜੀ। ਪੇਮੈਂਟ ਦਾ ਮੋਡ ਹੋਏਗਾ ਜੀ ਆਨਲਾਈਨ, ਗੂਗਲ ਪੇ, ਫੋਨ ਪੇ ਰਾਹੀਂ ਤੁਸੀਂ ਪੇਮੈਂਟ ਕਰ ਸਕਦੇ ਹੋ। ਪੇਮੈਂਟ ਤੁਹਾਨੂੰ ਪਹਿਲਾਂ ਹੀ ਕਰਨੀ ਪਏਗੀ, ਫੇਰ ਹੀ ਤੁਹਾਡਾ ਆਰਡਰ ਕਨਫਰਮ ਹੋਏਗਾ, ਠੀਕ ਹੈ ਜੀ। ਤੇ ਅੱਜ ਆਪਾਂ ਲੈ ਕੇ ਆਏ ਤੁਹਾਡੇ ਵਾਸਤੇ ਬਹੁਤ ਹੀ ਸੋਹਣੇ ਜਿਹੇ ਸੂਟ, ਮਸਲੀਨ ਦੇ ਸੂਟ ਹੋਣਗੇ, ਸਿਲਕ ਦੇ ਸੂਟ ਹੋਣਗੇ, ਬਹੁਤ ਪਿਆਰੇ ਪਿਆਰੇ ਸੂਟ ਆ। ਮੌਸਮ ਵੀ ਆ ਗਿਆ ਹੈ, ਪਿਆਰੇ ਪਿਆਰੇ ਸੂਟਾਂ ਨੂੰ ਪਾਉਣ ਵਾਲਾ ਲੁੱਕ ਬਣਦੀ ਹੈ ਜ਼ਬਰਦਸਤ ਕੋਟੀ ਤੋਂ ਬਿਨਾ ਸੂਟਾਂ ਦੀ। ਤੇ ਚਲੋ ਦੇਖਦੇ ਹਾਂ ਸੂਟ। ਹਲੋ ਜੀ, ਮਸਲੀਨ ਦਾ ਸੂਟ ਹੋਏਗਾ, ਬਹੁਤ ਪਿਆਰਾ ਜਿਹਾ ਸੂਟ ਆ। ਗਲਾ ਸਾਰਾ ਇਹਦਾ, ਠੀਕ ਹੈ, ਇਸ ਤਰ੍ਹਾਂ ਵਰਕ ਹੋਇਆ ਤੇ ਇਹਦੇ ਬਾਜੂ ਤੇ ਵੀ ਸ਼ਾਇਦ ਵਰਕ ਹੈਗਾ। ਹਾਂਜੀ, ਬਾਜੂ ਤੇ ਵੀ ਵਰਕ ਹੈਗਾ, ਤੁਸੀਂ ਪੌਂਚੇ ਤੇ ਵੀ ਲਿਆ ਸਕਦੇ ਆ। ਆਫ ਵਾਈਟ ਘਿਓ ਕਪੂਰੀ ਜਿਹਾ ਰੰਗ ਆ, ਥੋੜਾ ਯੈਲੋ ਪੰਚ ਆ, ਠੀਕ ਹੈ। ਬਿਲਕੁਲ ਵੀ ਇਹ ਆਫ ਵਾਈਟ ਕਰੀਮ ਕਲਰ ਨਹੀਂ ਆ, ਬਹੁਤ ਸੋਹਣਾ ਕਲਰ ਆ, ਬਹੁਤ ਸੋਹਣਾ ਸਟੱਫ ਆ, ਬਹੁਤ ਬਹੁਤ ਵਧੀਆ ਰਹਿੰਦਾ ਹੈ, ਠੀਕ ਹੈ। ਵਾਸ਼ੇਬਲ ਵੀ, ਮਤਲਬ ਬਹੁਤ ਸੋਹਣਾ ਵਾਸ਼ ਹੋ ਕੇ ਵੀ ਨਿਖਰਿਆ ਨਿਖਰਿਆ ਖਿੜਿਆ ਖਿੜਿਆ ਰਹਿੰਦਾ। ਬਹੁਤ ਸੋਹਣਾ ਜਿਹਾ ਕਲਰ ਆ, ਠੀਕ ਹੈ। ਤੇ ਪ੍ਰਾਈਸ ਲੱਗੇਗਾ ਜੀ ਇਹਦਾ ਪੰਜ ਸੌ, ਓਕੇ, ਪੰਜ ਸੌ ਇਹਦਾ ਪ੍ਰਾਈਸ ਲੱਗੇਗਾ, ਪੰਜਾਹ ਰੁਪਏ ਸ਼ਿਪਿੰਗ ਹੋਏਗੀ ਐਕਸਟਰਾ। ਨੈਕਸਟ ਆ ਗਿਆ ਜੀ ਆਲ ਓਵਰ ਮਸਲੀਨ, ਕਲਰ ਬਹੁਤ ਪਿਆਰਾ, ਫੋਇਲ ਪ੍ਰਿੰਟ ਬਣਿਆ ਹੋਇਆ ਉੱਪਰ, ਫੋਇਲ ਪ੍ਰਿੰਟ ਕਰਦਾ ਹੈ ਜੀ ਚਮ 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 ਚਮ, ਸੋਹਣਾ ਲੱਗਦਾ ਹੈ, ਲਿਸ਼ਕਦਾ ਹੈ ਤੇ ਵਾਈਬਸ ਵੀ ਸੋਹਣੀਆਂ ਦਿੰਦਾ ਹੈ ਤੇ ਮੌਸਮ ਵੀ ਸੋਹਣਾ ਆ ਗਿਆ ਹੈ। ਤੇ ਫਟਾਫਟ ਸਕਰੀਨਸ਼ਾਟ ਲੈ ਕੇ ਤੇ ਸਾਡੇ WhatsApp number ਤੇ ਭੇਜੀ ਜਾਓ ਤੇ ਸੂਟਾਂ ਨੂੰ ਆਪਣਾ ਬਣਾ ਲਓ, ਠੀਕ ਹੈ ਜੀ। ਬਹੁਤ ਸੋਹਣੇ ਸੋਹਣੇ ਸੂਟ ਆ, ਠੀਕ ਆ, ਤੇ ਕਲਰ ਬਹੁਤ ਪਿਆਰਾ ਇਹਦਾ, ਨੇੜੇ ਤੋਂ ਦਿਖਾ ਦਿੰਨੇ ਆ ਜੀ। ਫੋਇਲ ਪ੍ਰਿੰਟ ਇਸ ਤਰ੍ਹਾਂ ਜੀ ਚਮਕਦਾ ਹੈ ਤੇ ਪ੍ਰਿੰਟ ਵੀ ਬਹੁਤ ਸੋਹਣਾ, ਆਫ ਵਾਈਟ ਕਲਰ ਆ। ਨੈਕਸਟ ਆ ਗਿਆ ਜੀ ਮਸਲੀਨ ਦਾ ਮੈਰੂਨ ਕਲਰ ਦਾ ਸੂਟ, ਠੀਕ ਹੈ। ਇਹ ਮਸਲੀਨ ਦੇ ਵਿੱਚ ਬਹੁਤ ਸੋਹਣਾ ਪ੍ਰਿੰਟ ਆ, ਫੋਇਲ ਪ੍ਰਿੰਟ ਸਾਰਿਆਂ ਦੇ ਉੱਪਰ ਆਏਗਾ, ਠੀਕ ਹੈ। ਪੰਜ ਮੀਟਰ ਦੀ ਕੱਟ ਹੋਏਗੀ ਜੇ ਛੋਟੇ ਬਰ ਦਾ ਹੋਏਗਾ, ਵੱਡੇ ਬਰ ਦਾ ਹੋਏਗਾ ਤੇ ਸਾਢੇ ਤਿੰਨ ਮੀਟਰ ਦੀ ਕੱਟ ਹੋਏਗੀ। ਸੂਟ ਦੀ ਲੁੱਕ ਚੈੱਕ ਕਰੋ, ਬਹੁਤ ਪਿਆਰੀ ਲੁੱਕ ਆ, ਬਹੁਤ ਸੋਹਣਾ ਪ੍ਰਿੰਟ ਆ। ਗਰਮੀਆਂ ਵਾਸਤੇ ਹਨਾ ਤੁਸੀਂ ਫਰੋਕ ਵਗੈਰਾ ਬਣਾ, ਜ਼ਿਆਦਾ ਗਰਮੀ 'ਚ ਨਹੀਂ ਪਏਗਾ, ਦੋ ਤਿੰਨ ਮਹੀਨੇ ਜੇ ਆਰਾਮ ਨਾਲ ਪਏਗਾ, ਅਪ੍ਰੈਲ ਮਈ ਤੱਕ। ਬਹੁਤ ਸੋਹਣੀ ਲੁੱਕ ਬਣੀ ਹੋ ਬਣੇਗੀ ਸੂਟ ਦੀ। ਫਰੋਕ ਸੂਟ ਬਣਾ ਸਕਦੇ ਹੋ, ਠੀਕ ਹੈ, ਸਿੰਪਲ ਸੂਟ ਬਣਾ ਸਕਦੇ ਹੋ, ਜੋ ਮਰਜ਼ੀ ਬਣਾ ਸਕਦੇ ਹੋ, ਠੀਕ ਹੈ ਜੀ। ਨੈਕਸਟ ਆਏਗਾ ਜੀ, ਇਹਦੇ ਵਿੱਚ ਹੀ ਮਸਲੀਨ ਚ ਹੀ ਦਿਖਾਨੀ ਆ ਤੁਹਾਨੂੰ ਮੈਂ, ਪਿੰਕ ਕਲਰ ਸੂਟ, ਠੀਕ ਹੈ।
ਆ ਲਓ ਜੀ, ਮੈਂ ਇਹੀ ਲੱਭਣ ਡਈ ਸੀ, ਮੈਂ ਕਹਿੰਦੀ ਬਾਟਮ ਕਿੱਥੇ ਗਈ। ਆ ਲਓ, ਪਿੰਕ ਕਲਰ ਦਾ ਸੂਟ, ਨਾਲ ਇਹ ਵਾਲੀ ਬਾਟਮ ਆਏਗੀ, ਠੀਕ ਹੈ। ਦੋ ਸੂਟ ਦਾ ਇਹ ਕੱਪੜਾ ਹੈ ਮੇਰੇ ਕੋਲ। ਬਹੁਤ ਪਿਆਰਾ ਸੂਟ ਆ, ਮਸਲੀਨ ਦਾ ਸੂਟ ਹੋਏਗਾ। ਇਹਦੇ ਨਾਲ ਦਾ ਮੇਰੇ ਕੋਲ ਵੀ ਬਣਿਆ ਹੋਇਆ ਹੈਗਾ ਯੈਲੋ ਕਲਰ 'ਚ, ਜੇ ਕਿਸੇ ਨੇ ਵੀਡੀਓ ਦੇਖੀ ਹੋਏਗੀ ਤੇ, ਨਹੀਂ ਤੇ ਮੈਂ ਕਿਸੇ ਦਿਨ ਵੇਅਰ ਕਰਕੇ ਆਵਾਂਗੀ ਤੇ ਮੈਂ ਤੁਹਾਨੂੰ ਦਿਖਾ ਦਾਂਗੀ। ਬਹੁਤ ਪਿਆਰਾ ਕਲਰ, ਖਿੜਿਆ ਖਿੜੇ ਕਲਰ ਆ ਤੇ ਬਹੁਤ ਹੀ ਸੋਹਣਾ ਸਟਾਫ ਆ। ਸੂਟ ਵੀ ਬਹੁਤ ਪਿਆਰੇ, ਵਾਸ਼ ਕਰਕੇ ਵੀ ਇਹਨੂੰ ਕੁਛ ਨਹੀਂ ਹੋਇਆ ਕਿਉਂਕਿ ਮੈਂ ਖੁਦ ਬਣਾਇਆ ਹੋਇਆ ਇਹਦੇ ਨਾਲ ਦਾ, ਠੀਕ ਹੈ। ਬਹੁਤ ਪਿਆਰਾ ਕਲਰ ਆ, ਬਹੁਤ ਪਿਆਰਾ ਸੂਟ ਆ ਤੇ ਪ੍ਰਿੰਟ ਵੀ ਚੈੱਕ ਕਰੋ, ਬਹੁਤ ਹੀ ਪਿਆਰਾ, ਠੀਕ ਹੈ। ਤੇ ਬਾਂਧਨੀ ਪ੍ਰਿੰਟ ਦੀ ਨਾਲ ਆਏਗੀ ਬਾਟਮ, ਬਹੁਤ ਕਮਾਲ ਦੀ ਬਾਟਮ ਆ। ਟਾਈ ਐਂਡ ਡਾਈ ਦੁਪੱਟਾ ਕਰਾਓ, ਜਿੱਥੇ ਮਰਜ਼ੀ ਪਾ ਕੇ ਜਾਓ, ਬਹੁਤ ਹੀ ਪਿਆਰਾ ਸੂਟ ਆ, ਠੀਕ ਹੈ। ਓਨਲੀ ਫॉर ਪੰਜ ਸੌ, ਸ਼ਿਪਿੰਗ ਲੱਗੇਗੀ ਪੰਜਾਹ ਰੁਪਏ ਐਕਸਟਰਾ। ਸਾਢੇ ਪੰਜ ਸੌ ਸੂਟ ਤੁਹਾਡੇ ਘਰ ਆ ਜਾਏਗਾ, ਠੀਕ ਹੈ ਜੀ। ਨੈਕਸਟ ਆਏਗਾ ਜੀ ਸ਼ਿਮਰ, ਸ਼ਿਮਰ ਦੇ ਵਿੱਚ, okay. Hello, leaf print, leafy ਜਿਹਾ ਪ੍ਰਿੰਟ ਬਣਿਆ ਹੋਇਆ, ਬਹੁਤ ਸੋਹਣਾ ਕਲਰ ਆ, ਯੈਲੋਇਸ਼ ਜਿਹਾ, ਯੈਲੋਇਸ਼ ਬਰਾਊਨ, ਠੀਕ ਹੈ। ਇਹਦਾ ਵੀ ਪ੍ਰਾਈਸ ਪੰਜ ਸੌ ਹੀ ਲੱਗੇਗਾ, ਠੀਕ ਹੈ ਜੀ। ਇਹ ਹੁਣ ਆਪਾਂ ਇਹ ਸਮਾਨ ਤੁਹਾਨੂੰ ਦਿਖਾ ਰਹੇ ਹਾਂ ਜਿਹੜਾ ਹੁਣ ਤੁਸੀਂ ਨੈਕਸਟ ਸੀਜ਼ਨ 'ਚ ਆਪਾਂ ਮਤਲਬ ਇੰਨੇ ਦਿਨ ਤੁਹਾਨੂੰ ਲੱਗ ਜਾਣਗੇ, ਦੋ ਚਾਰ ਦਿਨ ਪਹੁੰਚਣ 'ਚ ਲੱਗਣਗੇ, ਪੰਜ ਦਸ ਦਿਨ ਸਟਿਚ ਕਰਵਾਉਣ 'ਚ ਲੱਗਣਗੇ, ਉਦੋਂ ਤੱਕ ਮੌਸਮ ਕੋਟੀ ਤੋਂ ਬਿਨਾਂ ਪਾਉਣ ਵਾਲਾ ਹੋ ਜਾਣਾ। ਜਿੱਥੇ ਮਰਜ਼ੀ ਪਾ ਕੇ ਜਾਓ, ਬਹੁਤ ਸੋਹਣਾ ਸੂਟ ਲੱਗੇਗਾ। ਨੈਕਸਟ ਆ ਗਿਆ ਜੀ ਬਾਂਧਨੀ ਪ੍ਰਿੰਟ 'ਚ, ਠੀਕ ਹੈ। ਨੈਕਸਟ ਆ ਗਿਆ ਜੀ ਬਾਂਧਨੀ ਪ੍ਰਿੰਟ ਦਾ yellow colour, yellow golden colour, ਠੀਕ ਹੈ। ਸੇਮ ਪ੍ਰਾਈਸ ਲੱਗੇਗਾ ਜੀ ਪੰਜ ਸੌ, ਓਕੇ ਜੀ। ਜਿੱਥੇ ਮਰਜ਼ੀ ਆਲ ਇੰਡੀਆ ਤੁਸੀਂ ਮੰਗਵਾ ਸਕਦੇ ਹੋ। ਨੈਕਸਟ ਆ ਗਿਆ ਜੀ ਸੀ ਗ੍ਰੀਨ ਕਲਰ, ਬਹੁਤ ਪਿਆਰੇ ਕਲਰ, ਬਹੁਤ ਪਿਆਰਾ ਸਟੱਫ ਆ, ਸ਼ਾਈਨੀ ਸ਼ਾਈਨੀ ਲੁੱਕ ਆ। ਤੁਸੀਂ ਦੁਪੱਟੇ ਸੋਹਣੇ ਲੈ ਕੇ, ਥੋੜਾ ਲੈਸ ਵਗੈਰਾ ਲਗਾ ਕੇ, ਸੋਹਣਾ ਸਟਿਚ ਕਰਵਾ ਕੇ ਇਹਨੂੰ ਸੂਟ ਨੂੰ ਬਹੁਤ ਸੋਹਣੀ ਲੁੱਕ ਦੇ ਸਕਦੇ ਹੋ, ਠੀਕ ਹੈ ਜੀ। ਹਲੋ ਜੀ, ਨੈਕਸਟ ਆਏਗਾ ਜੀ ਇਹ ਵਾਲਾ ਫਰੋਜ਼ੀ ਕਲਰ, ਸਾਢੇ ਤਿੰਨ ਮੀਟਰ ਦੀ ਕੱਟ ਆਏਗੀ, ਬਾਂਧਨੀ ਪ੍ਰਿੰਟ ਆ, ਬਹੁਤ ਸੋਹਣਾ ਤੇ ਖਿੜੇ ਖਿੜੇ ਕਲਰ ਆ। ਹਲੋ, ਬਹੁਤ ਪਿਆਰੇ ਸੂਟ ਆ, ਠੀਕ ਹੈ। ਇਹਨਾਂ ਸੂਟਾਂ ਦੀ ਲੁੱਕ ਬਹੁਤ ਵਧੀਆ ਆਉਂਦੀ ਆ, ਠੀਕ ਆ। ਥੋੜੀ ਬਹੁਤੀ ਲੈਸ ਤੁਸੀਂ ਲਗਾ ਸਕਦੇ ਹੋ, ਫੈਂਸੀ ਜਾਂ ਸਟਿਚ ਕਰਵਾ ਸਕਦੇ ਹੋ ਤੇ ਬਹੁਤ ਪਿਆਰੀ ਲੁੱਕ ਹੈ ਤੇ ਕਲਰ ਵੀ ਬਹੁਤ ਹੀ ਪਿਆਰੇ ਪਿਆਰੇ ਆਉਣਗੇ ਇਹ ਵਾਲੇ ਸੂਟ ਦੇ। ਪੰਜ ਸੌ ਪ੍ਰਾਈਸ, ਓਨਲੀ ਪੰਜ ਸੌ। ਅੱਜ ਅੱਜ ਦੇ ਜਿੰਨੇ ਸੂਟ ਦਿਖਾਵਾਂਗੇ ਪੰਜ ਸੌ, ਪੰਜਾਹ ਰੁਪਏ extra shipping. Neon green colour, ਬਹੁਤ ਪਿਆਰਾ ਕਲਰ, ਠੀਕ ਆ। ਅੱਜ ਦੀ ਵੈਰਾਈਟੀ ਖਾਸ ਕਰਕੇ ਕੁੜੀਆਂ ਵਾਸਤੇ ਬਹੁਤ ਫਾਇਦੇ ਵਾਲੀ ਆ। ਇਸ ਤਰ੍ਹਾਂ ਕੁੜੀਆਂ, ਟੀਨੇਜਰ ਕੁੜੀਆਂ ਜਾਂ ਵੀਹ, ਬਾਈ, ਪੱਚੀ ਸਾਲ ਦੀਆਂ ਕੁੜੀਆਂ, ਅਸੀਂ ਤੇ ਲੇਡੀਜ਼ ਹੋ ਗਈਆਂ। ਬਹੁਤ ਸੋਹਣੀ ਵੈਰਾਈਟੀ ਆ ਤੇ ਬਹੁਤ ਸੋਹਣੇ ਕਲਰ। ਹਲੋ ਜੀ, ਚੈੱਕ ਕਰੋ, ਠੀਕ ਹੈ ਜੀ। ਨੈਕਸਟ ਕਲਰ ਆ ਗਿਆ ਜੀ ਰੈੱਡ ਗਾਜਰੀ ਕਲਰ। ਸਾਰੇ ਹੀ ਕਲਰ ਖਿੜੇ ਖਿੜੇ ਆ, ਬਹੁਤ ਸੋਹਣੇ ਕਲਰ ਆ, ਬਹੁਤ ਸੋਹਣੇ ਸੂਟ ਆ ਤੇ ਵੈਰਾਈਟੀ ਆ ਖਿੱਚ ਪਾਉਣ ਵਾਲੀ, ਧੂ ਪਾਉਣ ਵਾਲੀ, ਤੇ ਫਟਾਫਟ ਆਰਡਰ ਕਰਦੇ ਜਾਓ।
ਨੈਕਸਟ ਆ ਗਿਆ ਜੀ ਯੈਲੋ ਕਲਰ, ਠੀਕ ਹੈ। ਉਹ ਵਾਲਾ ਗ੍ਰੀਨ ਕਲਰ ਸੀਗਾ, ਇਹ ਯੈਲੋ ਕਲਰ ਆ ਗਿਆ। ਸਾਰੇ ਕਲਰ ਬਹੁਤ ਪਿਆਰੇ ਆ, ਠੀਕ ਹੈ। ਪਸੰਦ ਤੁਹਾਡੀ ਆਪਣੀ ਆ, ਜਿਹੜਾ ਕਲਰ ਤੁਹਾਨੂੰ ਪਸੰਦ ਆ ਉਹ ਤੁਸੀਂ ਲੈ ਸਕਦੇ ਹੋ। ਕੁਝ ਸੂਟ ਆਲ ਓਵਰ ਹੋਣਗੇ, ਕੁਝ ਮੈਚਿੰਗ ਹੋਣਗੇ। ਜਿਹੜਾ ਮੈਚਿੰਗ ਹੋਏਗਾ ਉਹਦਾ ਵੀ ਮੈਂ ਦੱਸ ਦਾਂਗੀ। ਹਲੋ ਜੀ, ਇਹ ਵੀ ਬੰਦਨੀ ਪ੍ਰਿੰਟ ਆ, ਬੰਦਨੀ ਪ੍ਰਿੰਟ ਵਾਓ ਵਾਓ ਵਾਲੇ ਸੂਟ ਆ, ਠੀਕ ਹੈ। ਕਲਰ ਬਹੁਤ ਪਿਆਰੇ ਆ, ਸਟਿਚ ਹੋਏ ਬਹੁਤ ਪਿਆਰੇ ਲੱਗਦੇ ਆ। ਥੋੜੇ ਜਿਹੇ ਫੈਂਸੀ ਫੈਂਸੀ ਸਟਿਚ ਕਰਾਓ ਬੁਟੀਕ ਵਾਲੀਆਂ ਭੈਣਾਂ ਕੋਲੋਂ, ਤੇ ਜਿਹੜੇ ਆਪ ਸੀ ਲੈਂਦੇ ਆ ਉਹ ਤੇ ਖੁਦ ਬਣਾ ਹੀ ਲੈਣਗੇ ਵਧੀਆ। ਹਲੋ ਜੀ, ਠੀਕ ਆ। ਫੋਇਲ ਪ੍ਰਿੰਟ ਬਹੁਤ ਹੀ ਸੋਹਣਾ ਚਮਚਮ ਕਰਦਾ ਹੈ, ਠੀਕ ਹੈ ਜੀ। ਵੱਡੇ ਬਰ ਦਾ ਕੱਪੜਾ ਹੋਏਗਾ ਸਾਢੇ ਤਿੰਨ ਮੀਟਰ, ਛੋਟੇ ਬਰ ਦਾ ਹੋਏਗਾ ਤੇ ਪੰਜ ਮੀਟਰ ਹੋਏਗਾ। ਅੱਜ ਵਾਲੇ ਵੀਡੀਓ ਤੇ ਸਾਰੇ ਸੂਟ ਹੋਣਗੇ ਪੰਜ ਸੌ ਪ੍ਰਾਈਸ ਦੇ, ਠੀਕ ਹੈ। ਹਲੋ, ਇਹ ਆ ਗਿਆ ਜੀ ਡਿਜੀਟਲ ਸ਼ਿਮਰ ਬਲੈਕ ਕਲਰ। ਇਹਨਾਂ ਦੀ ਤੁਸੀਂ ਡਰੈਸਸ ਵੀ ਬਣਵਾ ਸਕਦੇ ਹੋ, ਠੀਕ ਹੈ। ਬਹੁਤ ਹੀ ਚਮਕੀਲਾ ਜਿਹਾ ਸੂਟ ਆ, ਬਹੁਤ ਸੋਹਣਾ, ਠੀਕ ਹੈ, ਇਸ ਤਰ੍ਹਾਂ, ਠੀਕ ਹੈ। ਇਹਨਾਂ ਦੀਆਂ ਡਰੈਸਸ ਵੀ ਬਣਾ ਸਕਦੇ ਹੋ, ਸੂਟ ਵੀ ਬਣਾ ਸਕਦੇ ਹੋ। ਜਿਸ ਤਰ੍ਹਾਂ ਦੋ ਸ਼ਰਟ ਬਣਾ ਕੇ ਬਾਟਮ ਤੁਸੀਂ ਪਲੇਨ ਵੀ ਲਗਵਾ ਸਕਦੇ ਹੋ। ਜਿਵੇਂ ਵੀ ਕਰਨਾ ਉਹ ਤੁਸੀਂ ਕਰ ਸਕਦੇ ਹੋ। ਬਹੁਤ ਸੋਹਣਾ ਸੂਟ ਆ, ਕਲਰ ਪ੍ਰਿੰਟ ਵੀ ਬਹੁਤ ਸੋਹਣਾ, ਵਾਓ ਵਾਲਾ ਕਲਰ, ਬਲੈਕ ਕਲਰ ਵਾਓ। ਇਹਦੇ ਵਿੱਚ ਤੁਹਾਨੂੰ ਇੱਕ ਸ਼ਰਟ ਦਾ ਪੀਸ ਮਿਲ ਜਾਏਗਾ। ਇਹ ਇਕੱਲਾ ਸ਼ਰਟ ਦਾ ਪੀਸ ਆ ਮੇਰੇ ਕੋਲ ਪਿੰਕ ਕਲਰ 'ਚ ਕਲਰ 'ਚ ਡਿਜੀਟਲ ਸ਼ਿਮਰ 'ਚ, ਓਕੇ। ਜੇ ਕਿਸੇ ਨੇ ਲੈਣਾ ਹੋਵੇ ਤੇ ਮੈਨੂੰ ਮੈਸੇਜ ਕਰ ਸਕਦਾ, ਠੀਕ ਹੈ ਜੀ। ਪੰਜ ਸੌ ਰੁਪਏ ਦਾ ਸੂਟ ਆਏਗਾ, ਢਾਈ ਸੌ ਰੁਪਏ ਦੀ ਇਕੱਲੀ ਸ਼ਰਟ ਆਏਗੀ। ਨੈਕਸਟ ਆ ਗਿਆ ਜੀ ਬਟਰਫਲਾਈ ਪ੍ਰਿੰਟ, ਕੁੜੀਆਂ ਵਾਸਤੇ ਕਮਾਲ ਦੀ ਚੀਜ਼। ਬਟਰਫਲਾਈ ਵਾਲਾ ਸੂਟ ਪਾਓ, ਬਟਰਫਲਾਈ ਵਾਲੀ ਫਰੋਕ ਪਾਓ, ਮਿੱਡੀ ਬਣਾਓ, ਕੁੜਤੀ ਬਣਾਓ, ਜੋ ਮਰਜ਼ੀ ਬਣਾਓ, ਜੀਨ ਦੇ ਨਾਲ ਵੇਅਰ ਕਰੋ। ਬਹੁਤ ਪਿਆਰਾ ਜਿਹਾ ਸੂਟ ਆ, ਬਹੁਤ ਪਿਆਰਾ ਕਲਰ, ਠੀਕ ਆ, ਓਨਲੀ ਫੋਰ ਪੰਜ ਸੌ। ਹਾਂਜੀ, ਤੇ ਨੈਕਸਟ ਸੂਟ ਆਉਣਗੇ ਜੀ ਸਾਰੇ ਮੈਚਿੰਗ ਚ, ਓਕੇ। ਤੇ ਇਹ ਆ ਜਾਏਗਾ ਜੀ ਸ਼ਿਮਰ ਚ, ਠੀਕ ਹੈ। ਇਹ ਆ ਗਿਆ, ਮਤਲਬ ਹੈਵੀ ਵਾਲੀ ਸ਼ਿਮਰ ਨਹੀਂ ਆ, ਜਿਸ ਤਰ੍ਹਾਂ ਗਰਮੀਆਂ ਵਾਲੀ ਸ਼ਿਮਰ ਆ, ਠੀਕ ਹੈ। ਇਹ ਆ ਗਿਆ ਬਹੁਤ ਸੋਹਣਾ ਜਿਹਾ ਸ਼ਿਮਰ ਦੀ ਲਾਈਨਿੰਗ ਵਾਲੀ ਸ਼ਰਟ ਤੇ ਨਾਲ ਆਏਗੀ ਆਫ ਵਾਈਟ ਕਲਰ ਦੀ ਮਸਲੀਨ ਦੀ ਬਾਟਮ, ਠੀਕ ਹੈ। ਤੇ ਪ੍ਰਾਈਸ ਤੇ ਸਾਰਿਆਂ ਦਾ ਸੇਮ ਹੀ ਜੀ, ਪੰਜ ਸੌ ਸਾਰਿਆਂ ਦਾ ਪ੍ਰਾਈਸ ਆਏਗਾ ਤੇ ਪੰਜਾਹ ਰੁਪਏ ਐਕਸਟਰਾ ਸ਼ਿਪਿੰਗ। ਸਾਢੇ ਪੰਜ ਸੌ ਤੁਹਾਨੂੰ ਸੂਟ ਪਏਗਾ। ਤੁਸੀਂ ਪੇਮੈਂਟ ਕਰਕੇ ਬਸ ਆਪਣਾ ਸਕਰੀਨਸ਼ਾਟ ਭੇਜ ਦੇਣਾ ਹੈ, ਠੀਕ ਹੈ ਜੀ, ਤੇ ਆਪਣਾ ਆਰਡਰ ਕਨਫਰਮ ਕਰਾ ਲੈਣਾ ਹੈ। ਨੈਕਸਟ ਸੂਟ ਆਏਗਾ ਜੀ ਇਹ ਵਾਲਾ, ਉਪਾੜਾ ਸਿਲਕ ਦੇ ਵਿੱਚ ਸੂਟ ਹੋਏਗਾ, ਠੀਕ ਹੈ। ਤੇ ਹਾਂ, ਕਰੇਪ ਕਰੇਪ ਉਹਦੀ ਨਾਲ ਬਾਟਮ ਹੋਏਗੀ, ਕਰੇਪ ਸਿਲਕ, ਓਕੇ। ਇਹ ਵੀ ਬਹੁਤ ਪਿਆਰਾ ਜਿਹਾ ਸੂਟ ਆ, ਠੀਕ ਹੈ। ਇਹ ਸਾਢੇ ਚਾਰ ਸੌ ਪ੍ਰਾਈਸ ਆਏਗਾ ਇਹਦਾ, ਠੀਕ ਹੈ। ਸਾਰੇ ਸੂਟਾਂ ਦਾ ਪੰਜ ਸੌ ਨਹੀਂ ਹੋਏਗਾ, ਸੌਰੀ, ਇਹਨਾਂ ਦਾ ਆਏਗਾ ਜੀ ਸਾਢੇ ਚਾਰ ਸੌ। ਪੰਜ ਸੌ ਦੇ ਵਿੱਚ ਤੁਹਾਡੇ ਸੂਟ ਘਰ ਪਹੁੰਚ ਜਾਏਗਾ ਇਹ ਵਾਲਾ, ਠੀਕ ਹੈ। ਜੋ ਹੋਏਗਾ ਉਵੇਂ ਹੀ ਦੱਸਾਂਗੀ ਮੈਂ। ਇਹ ਵਾਲਾ ਸੂਟ ਸਾਢੇ ਚਾਰ ਸੌ ਦਾ ਹੀ ਹੈ, ਠੀਕ ਹੈ। ਹੈਲੋ, ਠੀਕ ਹੈ, ਪਲੇਨ ਬਾਟਮ ਤੇ ਕੁਛ ਦੇ ਨਾਲ ਆਏਗੀ ਪ੍ਰਿੰਟਡ ਹੀ ਬਾਟਮ।
ਹਲੋ ਜੀ, ਇਸ ਤਰ੍ਹਾਂ ਇਹਨਾਂ ਦੇ ਨਾਲ ਆਏਗੀ ਪ੍ਰਿੰਟਡ ਬਾਟਮ। ਨੈਕਸਟ ਮੌਸਮ ਵਾਸਤੇ ਬਹੁਤ ਹੀ ਪਿਆਰੀਆਂ ਚੀਜ਼ਾਂ ਨੇ, ਠੀਕ ਹੈ। ਸੈਲਫ ਪ੍ਰਿੰਟ ਆ, ਦੇਖ ਸਕਦੇ ਜੇ ਤੁਸੀਂ, ਇਸ ਤਰ੍ਹਾਂ ਬਣਿਆ ਹੋਇਆ। ਤੇ ਇਹਦੇ ਵਿੱਚ ਵੀ ਇਸ ਤਰ੍ਹਾਂ ਹੀ ਆ, ਜਿਸ ਤਰ੍ਹਾਂ ਬਾਟਮ ਆਏਗੀ ਉਸੇ ਤਰ੍ਹਾਂ ਹੀ ਸ਼ਰਟ ਆਏਗੀ, ਠੀਕ ਹੈ। ਕਲਰ ਇਹਦੇ ਵਿੱਚ ਚਾਰ ਮਿਲ ਜਾਣਗੇ ਤੁਹਾਨੂੰ, ਇੱਕ ਦੇ ਨਾਲ ਪਲੇਨ ਬਾਟਮ ਆ, ਬਾਕੀਆਂ ਦੇ ਨਾਲ ਮੈਨੂੰ ਲੱਗਦਾ ਪ੍ਰਿੰਟਡ ਹੀ ਹੋਏਗੀ। ਮੈਂ ਤੁਹਾਨੂੰ ਦਿਖਾ ਦਿੰਨੀ ਆ। ਸਾਢੇ ਚਾਰ ਸੌ ਚ ਸੂਟ ਮਿਲੇਗਾ ਤੇ ਪੰਜਾਹ ਰੁਪਏ ਸ਼ਿਪਿੰਗ, ਪੰਜ ਸੌ ਰੁਪਏ ਚ ਸੂਟ ਤੁਹਾਡੇ ਘਰ ਪਹੁੰਚ ਜਾਏਗਾ। ਹਾਂ, ਇਹਦੇ ਨਾਲ ਪ੍ਰਿੰਟ ਹੀ ਹੈ ਬਾਟਮ। ਓਕੇ, ਤੁਸੀਂ ਜਿਹਦੀ ਮਰਜ਼ੀ ਬਾਟਮ ਬਣਾ ਸਕਦੇ ਹੋ, ਜਿਹਦੀ ਮਰਜ਼ੀ ਸ਼ਰਟ ਬਣਾ ਸਕਦੇ ਹੋ। ਇਸ ਤਰ੍ਹਾਂ ਆਏਗਾ, ਸਿਲਕ ਚ ਸੂਟ ਆਏਗਾ, ਕਰੇਪ ਸਿਲਕ। ਓਕੇ, ਹੈਲੋ ਜੀ, ਹੈਲੋ ਜੀ, ਠੀਕ ਹੈ। ਇਹ ਵਾਲਾ ਆ ਗਿਆ peach colour, pink colour, green colour, ਫਰੋਜ਼ੀ colour, ਸਾਰੇ ਕਲਰ ਬਹੁਤ ਪਿਆਰੇ ਆ, ਠੀਕ ਹੈ। ਇਹ ਸੀਗੇ ਆਪਣੇ ਅੱਜ ਦੇ ਸੂਟ। ਕੁਝ ਸੂਟ ਸੀਗੇ ਜਿਹੜੇ ਉਹ ਸ਼ਿਮਰ ਸਿਲਕ ਜਾਂ ਅਲੱਗ-ਅਲੱਗ ਵੈਰਾਈਟੀ ਦੇ ਮੈਂ ਤੁਹਾਨੂੰ ਸੂਟ ਦਿਖਾਏ, ਉਹਨਾਂ ਦਾ ਸੂਟ ਸੀਗਾ, ਉਹਨਾਂ ਦਾ ਪ੍ਰਾਈਸ ਸੀਗਾ ਪੰਜ ਸੌ ਰੁਪਇਆ, ਸ਼ਿਪਿੰਗ ਲੱਗੇਗੀ ਪੰਜਾਹ ਰੁਪਏ, ਸਾਢੇ ਪੰਜ ਸੌ ਸੂਟ ਤੁਹਾਡੇ ਘਰ ਪਹੁੰਚ ਜਾਏਗਾ। ਇਹ ਜਿਹੜੇ ਮੈਂ ਲਾਸਟ ਤੇ ਚਾਰ ਸੂਟ ਦਿਖਾਏ ਆ, ਇਹਨਾਂ ਦਾ ਪ੍ਰਾਈਸ ਤੁਹਾਨੂੰ ਲੱਗੇਗਾ ਸਾਢੇ ਚਾਰ ਸੌ ਤੇ ਪੰਜਾਹ ਰੁਪਏ ਸ਼ਿਪਿੰਗ। ਓਕੇ, ਪੰਜ ਸੌ ਰੁਪਏ 'ਚ ਸੂਟ ਤੁਹਾਡੇ ਘਰ ਪਹੁੰਚ ਜਾਏਗਾ। ਆਲ ਇੰਡੀਆ ਤੁਸੀਂ ਜਿੱਥੇ ਮਰਜ਼ੀ ਸੂਟ ਮੰਗਵਾ ਸਕਦੇ। ਇੰਟਰਨੈਸ਼ਨਲ ਵੀ ਆਪਾਂ ਭੇਜਦੇ ਹਾਂ, ਜੇ ਕਿਸੇ ਨੂੰ ਜ਼ਰੂਰਤ ਆ ਤੇ ਉੱਥੇ ਵੀ ਆਪਾਂ ਭੇਜ ਦਿਆਂਗੇ, ਠੀਕ ਹੈ ਜੀ। ਤੇ ਆਪਣੀ ਸ਼ਾਪ ਦਾ ਐਡਰੈਸ ਹੈਗਾ ਜੀ ਬਟਾਲਾ ਰੋਡ, ਅੱਡਾ ਅਮੋਨੰਗਲ, ਜ਼ਿਲ੍ਹਾ ਗੁਰਦਾਸਪੁਰ, ਠੀਕ ਹੈ ਜੀ। ਬਹੁਤ ਸਾਰੇ ਭੈਣ ਭਰਾਵਾਂ ਦੇ ਮੈਸੇਜ ਆਉਂਦੇ ਨੇ ਜੀ ਤੁਹਾਡੀ ਸ਼ਾਪ ਕਿੱਥੇ ਆ। ਇਹ ਆਪਣੀ ਸ਼ਾਪ ਦਾ ਐਡਰੈਸ ਆ ਜੀ, ਠੀਕ ਹੈ ਜੀ। ਤੇ ਤੁਸੀਂ ਹੁਣ ਫਟਾਫਟ ਸਕਰੀਨਸ਼ਾਟ ਲੈ ਕੇ ਭੇਜਣੇ ਸਾਡੇ WhatsApp number ਤੇ ਤੇ ਆਪਣੇ ਆਰਡਰ ਕਨਫਰਮ ਕਰਾ ਲੈਣੇ। Thank you, ਧੰਨਵਾਦ।